ਮਾਰਚ ਦੇ ਮਹੀਨੇ 'ਚ ਢੀਂਡਸਾ ਸਾਹਿਬ ਤੇ ਪਰਮਿੰਦਰ ਕਹਿੰਦੇ ਐ, ਸੁਖਬੀਰ ਸਿੰਘ ਬਾਦਲ ਵਰਗਾ ਲੀਡਰ ਕੋਈ ਨਹੀਂ, ਇਹਨੇ ਮਾਫੀ ਮੰਗ ਲਈ ਅਕਾਲ ਤਖਤ ਤੋਂ, ਸਾਡੇ ਸ਼ਾਂਤੀ ਪੈ ਗਈ, ਹੁਣ ਬਿਨਾਂ ਸ਼ਰਤ ਸ਼ਾਮਲ ਹੁੰਨੇ ਐ। ਸ਼ਰਤ ਕੀ ਸੀ ਕਿ ਮੁੰਡੇ ਨੂੰ ਟਿਕਟ ਦੇ ਦਿਓ। ਉਹ ਯਾਰ, ਜੇ ਸੁਖਬੀਰ ਸਿੰਘ ਮਾੜਾ, ਟਿਕਟ ਕਿਉਂ ਮੰਗਦੇ ਹੋ? ਛੱਡੋ ਖਹਿੜਾ। ਜੇ ਚੰਗਾ ਤੇ ਫਿਰ ਨਿੰਦਦੇ ਕਿਉਂ ਆ? ਡੇਰੇ ਸੌਦੇ ਵਾਲੇ ਤੋਂ ਵੋਟਾਂ ਲੈ ਕੇ ਐਮਐਲਏ ਬਣਦਾ ਲਹਿਰਾ ਗਾਗਾ ਤੋਂ, ਮਾੜਾ ਸੁਖਬੀਰ ਸਿੰਘ ਬਾਦਲ ਹੈ। ਕਮਾਲ ਦੀ ਗੱਲ ਹੈ ਯਾਰ। ਇਹ ਨੱਚਣ ਵਾਲੇ ਨੇ, ਇਹ ਪੰਥ ਨਹੀਂ ਹੋ ਸਕਦੇ, ਇਹ ਗੁਰੂ ਦੇ ਸਿੱਖ ਨਹੀਂ ਹੋ ਸਕਦੇ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਬਾਦਲ ਸਾਹਿਬ ਨੂੰ ਕਹਿੰਦੇ, ਬਾਦਲ ਸਾਹਿਬ, ਨਨਕਿਆਣਾ ਸਾਹਿਬ ਗੁਰਦੁਆਰੇ ਦਾ ਮੈਨੇਜਰ ਬਦਲ ਦਿਓ। ਉਹ ਕਹਿੰਦੇ, ਢੀਂਡਸਾ ਸਾਹਿਬ, ਮੈਂ ਤਾਂ ਮੁੱਖ ਮੰਤਰੀ ਆ, ਮੈਂ ਮੈਨੇਜਰ ਨੂੰ ਕਿੱਥੋਂ ਬਦਲਦਾ? ਕਹਿੰਦੇ, ਬਡੂੰਗਰ ਮੇਰੇ ਆਖੇ ਨਹੀਂ ਲੱਗਦਾ। ਉਹ ਕਹਿੰਦੇ, ਤੁਹਾਡਾ ਰੌਲਾ ਕੀ ਹੈ, ਤੁਸੀਂ ਸ਼ਹਿਰ ਇਲਾਕੇ ਦੇ ਲੀਡਰ ਹੋ। ਉਹ ਕਹਿੰਦੇ, ਮੇਰੀ ਗੱਲ ਨਹੀਂ ਮੰਨਦਾ, ਜਦ ਮੈਂ ਕਹਿੰਦਾ ਲੰਗਰ ਭੇਜਦੇ, ਭੇਜਦਾ ਨਹੀਂ। ਉਹ ਕਹਿੰਦਾ, ਪ੍ਰਧਾਨ ਤੋਂ ਕਹੋ। ਦਖਲ ਤੁਸੀਂ ਦਿੰਦੇ ਹੋ ਕਿ ਅਸੀਂ ਦਿੰਨੇ ਆ? ਮੈਂ ਕਿਸੇ ਦੇ ਉਲਟ ਨਹੀਂ ਕਹਿੰਦਾ। ਚੰਦੂ ਮਾਜਰਾ ਸਾਹਿਬ ਦੇ ਘਰ ਮੀਟਿੰਗ ਹੋਵੇ, ਲੰਗਰ ਅੰਬ ਸਾਹਿਬ ਗੁਰਦੁਆਰੇ ਤੋਂ ਜਾਂਦਾ। ਉਹ ਯਾਰ, ਤੁਹਾਨੂੰ ਰੱਬ ਨੇ ਸਭ ਕੁਝ ਦਿੱਤਾ, ਘਰ ਦੀਆਂ ਰੋਟੀਆਂ ਤਾਂ ਆਪ ਪਕਾ ਲਓ, ਕਿਉਂ ਮੰਗਾਈ ਜਾਂਦੇ ਹੋ ਗੁਰਦੁਆਰਿਆਂ ਤੋਂ? ਆਹ ਬਲਦੇਵ ਮਾਨ ਜਿਹੜਾ ਹੁਣ ਉਧਰ ਚੌਧਰੀ ਬਣਿਆ ਫਿਰਦਾ ਹੈ, ਢੀਂਡਸਾ ਸਾਹਿਬ ਹਾਰ ਗਏ, ਇਹਦੇ ਹਲਕੇ ਦਿੜਬੇ ਚੋਂ ਜਿੱਤ ਗਏ 2800 ਵੋਟ ਤੇ। ਸ਼ਾਮ ਨੂੰ ਬਾਦਲ ਸਾਹਿਬ ਨੂੰ ਕਹਿੰਦੇ, ਬਲਦੇਵ ਮਾਨ ਕਰਕੇ ਮੈਂ ਹਾਰ ਗਿਆ, ਇਹਨੂੰ ਪਾਰਟੀ ਚੋਂ ਕੱਢ ਦਿਓ। ਉਹਨੂੰ ਪਾਰਟੀ ਚੋਂ ਕਢਾਤਾ, ਹੁਣ ਯਾਰ ਬਣ ਗਏ ਯਾਰ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਬਲਦੇਵ ਮਾਨ ਉਮਰ ਕਿੰਨੀ ਆ? ਕਹਿੰਦਾ 85 ਸਾਲ। ਉਹ ਕਹਿੰਦੇ, ਹੁਣ ਆਰਾਮ ਕਰ ਲੈ। ਲੈ ਕਹਿੰਦਾ, ਮੈਂ ਉਹਨਾਂ 'ਚ ਚਲੇ ਜਾਂਦਾ ਸੁਧਾਰੀਆਂ 'ਚ। ਉਹ ਸੁਧਾਰੀਆਂ 'ਚ ਜਾ ਰਲਿਆ। ਢੀਂਡਸਾ ਸਾਹਿਬ 88 ਦੇ, ਉਹ ਸੁਧਾਰੀਆਂ 'ਚ ਹੈ। ਦੇਖੋ ਰਲੇ ਕਿਹੋ ਜਿਹੇ ਨੇ। ਇਹ ਤਿੰਨੇ ਹੀ ਨਹੀਂ ਇਕੱਠੇ ਹੁੰਦੇ। ਮੈਂ ਕਿਹਾ, ਤਿੰਨਾਂ ਨੂੰ ਕਮਰੇ 'ਚ ਵਾੜ ਲਓ, ਕਹਿ ਦਿਓ ਪ੍ਰਧਾਨ ਲੱਭ ਲਓ, ਜੇ ਬਾਹਰ ਪੱਗਾਂ ਕੱਛੇ 'ਚ ਦੇ ਕੇ ਨਾ ਆਉਣ ਤਾਂ ਫੜ ਲੈਣਾ ਮੈਨੂੰ। ਖਾਲਸਾ ਜੀ, ਸਟੇਜ ਤੇ ਬਿਰਾਜਮਾਨ Shiromani Akali Dal ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਝੁੰਦਾ ਸਾਹਿਬ, ਲੌਂਗੋਵਾਲ ਸਾਹਿਬ, ਸਮੁੱਚੀ ਸੰਗਰੂਰ ਤੇ ਬਰਨਾਲੇ ਦੀ ਲੀਡਰਸ਼ਿਪ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ। ਐ ਨਹੀਂ ਹੋਣਾ ਗੱਲ। ਉਹ ਕਹਿੰਦੇ, ਜਿਹਦੀ ਜ਼ਬਾਨ ਤੇ ਫਤਿਹ ਉਹਦੀ ਹੋਈ ਮੈਦਾਨ 'ਚ ਫਤਿਹ। ਆਪਣੀ ਤਾਂ ਜ਼ਬਾਨ 'ਚੋਂ ਹੀ ਨਹੀਂ ਨਿਕਲਦੀ, ਮੈਦਾਨ 'ਚ ਕੀ ਕਰਾਂਗੇ? ਤਾਂ ਹੀ ਭਗਵੰਤ ਜਿੱਤ ਗਿਆ ਨਾ। 10 ਜਿੱਤਦੇ ਹੁੰਦੇ ਸੀ ਤੁਸੀਂ 10 ਸੰਗਰੂਰ ਦੀਆਂ, ਤੇ ਉਹਨਾਂ ਨੂੰ ਜਿਤਾਤੀਆਂ। ਹੁਣ ਲੱਗੀ ਹੋਈ ਹੈ ਨਾ ਬਾਂਦਰ ਦੀ ਪੂਛ ਵਾਂਗੂ ਅੱਗ, ਪੰਜਾਬ ਫੂਕਦਾ ਫਿਰਦਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਡੁੱਲੇ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਸੰਤਾਂ ਬਾਰੇ ਗੁਰਬਾਣੀ ਦੀ ਉਹ ਤੁਕ ਬਿਲਕੁਲ ਸਹੀ ਸਾਬਤ ਹੁੰਦੀ ਹੈ, ਮੋਹਿ ਮਰਨੇ ਕਾ ਚਾਉ ਹੈ, ਮਰਾਂ ਤਾਂ ਹਰ ਕੇ ਦਵਾਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ। ਜੀਵਨ ਵੀ ਗੁਰੂ ਦੀ ਤਾਬਿਆ 'ਚ ਬਿਤਾਇਆ ਤੇ ਅੰਤਮ ਸਵਾਸ ਵੀ ਗੁਰੂ ਸਾਹਿਬ ਦੀ ਤਾਬਿਆ 'ਚ ਗੁਰਦੁਆਰਾ ਸ਼ੇਰਪੁਰ ਵਿਖੇ ਲਏ। ਅੱਜ ਅਸੀਂ ਉਸ ਸ਼ਖਸੀਅਤ ਦੀ ਯਾਦ 'ਚ ਇੱਥੇ ਬੈਠੇ ਆਂ। ਮੈਂ ਬੇਨਤੀਆਂ 5-7 ਕਰਨੀਆਂ ਨੇ, ਬਹੁਤਾ ਲੰਬਾ ਕੰਮ ਨਹੀਂ ਕਰਨਾ। ਇੱਕ ਤਾਂ ਜਦ ਵੀ ਕੋਈ ਮਿਲਦਾ ਕਹਿੰਦਾ ਲੀਡਰ ਬੜੇ ਚਲੇ ਗਏ। ਮੈਂ ਕਿਹਾ ਲੀਡਰ ਨਹੀਂ ਗਏ, ਬੰਦੇ ਗਏ ਨੇ। ਲੀਡਰ ਤਾਂ ਆਹ ਬਣਾਉਂਦੇ ਆ ਤੇ ਆਹ ਹਟਾਉਂਦੇ ਆ। ਇਹ ਅਕਾਲੀ ਦਲ ਤੇ ਇੱਕ ਗੁਰੂ ਦੀ ਕਿਰਪਾ ਹੈ ਕਿ ਜਦ ਵੀ ਅਕਾਲੀ ਦਲ ਤਕੜਾ ਹੁੰਦਾ, ਨਾਲ ਜੋਕਾਂ ਚਿੰਬੜਦੀਆਂ ਹੀ ਚਿੰਬੜਦੀਆਂ ਨੇ। ਮੈਂ ਛੋਟਾ ਹੁੰਦਾ ਸੀ ਤੇ ਮੇਰੀ ਮਾਤਾ ਦੇ ਗੋਡਿਆਂ ਤੇ ਜੋਕਾਂ ਲਾਉਣ ਆ ਗਿਆ। ਮੈਂ ਕਿਹਾ ਬੀਜੀ ਕਾਹਦੇ ਲਈ ਖੂਨ ਚੂਸਦੀਆਂ ਨੇ? ਕਹਿੰਦੀਆਂ ਪੁੱਤ ਗੰਦਾ ਚੂਸਦੀਆਂ ਨੇ, ਆਪਣੇ ਆਪ ਹੀ ਡਿੱਗ ਕੇ ਮਰ ਜਾਂਦੀਆਂ ਨੇ, ਆਪਾਂ ਨੂੰ ਕਰਨ ਦੀ ਲੋੜ ਕੋਈ ਨਹੀਂ। ਆਹ ਜੋਕਾਂ ਨੇ ਜਿਹੜੀਆਂ ਪਰਲੇ ਪਾਸੇ ਰੌਲਾ ਪਾਉਂਦੀਆਂ ਨੇ, ਟਾਰ ਪਾਉਂਦੀਆਂ ਨੇ। ਚੂਸ ਲਿਆ ਖੂਨ ਅਕਾਲੀ ਦਲ ਦੀ ਸਰਕਾਰ ਵੇਲੇ ਤੇ ਹੁਣ ਚੀਕਾਂ ਮਾਰਦੇ ਨੇ ਜਿਵੇਂ ਗੰਨਾ ਚੁੱਪ ਕੇ ਗਿੱਦੜ ਛਿੱਕਾਂ ਮਾਰਦਾ ਹੁੰਦਾ। ਇਹ ਪਹਿਲੀ ਵਾਰ ਨਹੀਂ ਹੋਇਆ। 67 ਚ ਸਰਕਾਰ ਬਣੀ ਅਕਾਲੀ ਦਲ ਦੀ, ਗੁਰਨਾਮ ਸਿੰਘ ਮੁੱਖ ਮੰਤਰੀ ਬਣਿਆ। ਅਕਾਲੀ ਦਲ ਨੂੰ ਏਜੰਸੀਆਂ ਤੇ ਪੰਥ ਵਿਰੋਧੀ ਸ਼ਕਤੀਆਂ ਪਹਿਲੇ ਦਿਨ ਤੋਂ ਲੱਗੀਆਂ ਨੇ। ਉਹਨਾਂ ਨੇ ਲਛਮਣ ਸਿੰਘ ਗਿੱਲ ਤੋਂ ਬਗਾਵਤ ਕਰਕੇ ਗੁਰਨਾਮ ਸਿੰਘ ਦੀ ਸਰਕਾਰ ਤੋੜਤੀ। 11 ਮਹੀਨੇ ਸਰਕਾਰ ਚੱਲੀ, 11 MLA ਲੈ ਗਿਆ ਨਾਲ, ਕਾਂਗਰਸ ਦੀ ਮਦਦ ਨਾਲ ਸਰਕਾਰ ਬਣਾ ਲਈ। ਤੇ ਜੇ 11 MLA ਚਲੇ ਗਏ ਤਾਂ ਤਾਂ ਅਕਾਲੀ ਦਲ ਦਾ ਵਿਗੜਿਆ ਕੱਖ ਨਾ। 1.5 ਸਾਲ ਬਾਅਦ ਨਵੀਂ ਚੋਣ ਹੋਈ 69 ਵਿੱਚ, ਫੇਰ ਸਰਕਾਰ ਅਕਾਲੀ ਦਲ ਦੀ ਬਣ ਗਈ। ਫੇਰ ਸਰਕਾਰ ਅਕਾਲੀ ਦਲ ਦੀ ਬਣ ਗਈ ਦੁਬਾਰਾ 69 ਚ। ਇਸ ਵਾਰੀ ਸਰਕਾਰ ਦੇ ਮੁੱਖ ਮੰਤਰੀ ਨੂੰ ਹੀ ਖਰੀਦ ਲਿਆ ਏਜੰਸੀਆਂ ਨੇ, ਗੁਰਨਾਮ ਸਿੰਘ ਨੇ। ਗੁਰਨਾਮ ਸਿੰਘ ਵਿਕ ਗਿਆ। ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ, ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਵਿਰੁੱਧ ਹੋ ਗਿਆ। ਫੇਰ ਲਾਹੁਣਾ ਪਿਆ, ਲਹਿ ਗਿਆ। ਹੁਣ ਮੈਨੂੰ ਕੋਈ ਕਹਿੰਦਾ ਕਿ ਉਹ ਏਜੰਸੀਆਂ ਦਾ ਕਿਵੇਂ ਸੀ ਬੰਦਾ? ਮੈਂ ਕਿਹਾ ਜੇ ਉਹ ਅਕਾਲੀਆਂ ਦਾ ਹੁੰਦੇ ਤਾਂ ਉਹਨੂੰ ਆਸਟ੍ਰੇਲੀਆ ਦਾ ਸਫੀਰ ਨਹੀਂ ਸੀ ਬਣਾਉਂਦੇ। ਹਾਰੇ ਹੋਏ ਨੂੰ ਕਿਉਂ ਬਣਾਇਆ, ਕੱਢੇ ਹੋਏ ਨੂੰ ਕਿਉਂ ਬਣਾਇਆ? ਜਦ ਤਾਰਾਂ ਹਿਲਦੀਆਂ ਨੇ ਪਤਾ ਲੱਗਦਾ ਕਿ ਤੁੰਬੀ ਬੋਲਦੀ ਕਿੱਥੋਂ ਐ।
ਇਸ ਤਰ੍ਹਾਂ ਜਦ ਦਾ ਇਹ ਹਟਣਾ ਵੀ ਨਹੀਂ। ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸਦਾ, ਜੇ ਸੋਚ ਲਓਗੇ ਨਾ ਕਿ ਹਟ ਜੂ, ਨਹੀਂ ਹਟਣਾ, ਕਿਉਂਕਿ ਲਾਲ ਸਿੰਘ, ਭਾੜਾ ਸਿੰਘ ਜਿਹੜੇ ਗੱਦਾਰ ਕੌਮ ਦੇ ਹੋਏ ਨੇ, ਇਹ ਗੱਦਾਰਾਂ ਦੀਆਂ ਰੂਹਾਂ ਨੂੰ ਰੱਬ ਆਪਣੇ ਚਰਨਾਂ 'ਚ ਥਾਂ ਕਦੇ ਨਹੀਂ ਦਿੰਦਾ। ਇਹ ਵੱਖ-ਵੱਖ ਸਰੀਰ ਧਾਰ ਕੇ ਵੱਖ-ਵੱਖ ਸਮੇਂ 'ਚ ਆਉਂਦੀਆਂ ਰਹਿੰਦੀਆਂ ਨੇ। ਆਹ ਲਾਲ ਸਿੰਘ ਤੇ ਭਾੜਾ ਸਿੰਘ ਹੁਣ ਪਰੇ ਹੀ ਬੈਠੇ ਨੇ, ਥੋੜੀ ਦੂਰ ਹੀ। ਹੁਣ ਇਹ ਪੰਥ ਕਹਿੰਦੇ, ਪੰਥ ਅਸੀਂ ਆ ਯਾਰ, ਵਾਹ ਵਾਹ ਪੰਥ, ਉਹ ਕਿਆ ਬਾਤ ਹੈ। ਮਾਰਚ ਦੇ ਮਹੀਨੇ 'ਚ ਢੀਂਡਸਾ ਸਾਹਿਬ ਤੇ ਪਰਮਿੰਦਰ ਕਹਿੰਦੇ ਐ, ਸੁਖਬੀਰ ਸਿੰਘ ਬਾਦਲ ਵਰਗਾ ਲੀਡਰ ਕੋਈ ਨਹੀਂ, ਇਹਨੇ ਮਾਫੀ ਮੰਗ ਲਈ ਅਕਾਲ ਤਖਤ ਤੋਂ, ਸਾਡੇ ਸ਼ਾਂਤੀ ਪੈ ਗਈ, ਹੁਣ ਬਿਨਾਂ ਸ਼ਰਤ ਸ਼ਾਮਲ ਹੁੰਨੇ ਐ। ਸ਼ਰਤ ਕੀ ਸੀ ਕਿ ਮੁੰਡੇ ਨੂੰ ਟਿਕਟ ਦੇ ਦਿਓ। ਉਹ ਯਾਰ ਜੇ ਸੁਖਬੀਰ ਸਿੰਘ ਮਾੜਾ, ਟਿਕਟ ਕਿਉਂ ਮੰਗਦੇ ਹੋ, ਛੱਡੋ ਖਹਿੜਾ। ਜੇ ਚੰਗਾ ਤੇ ਫਿਰ ਨਿੰਦਦੇ ਕਿਉਂ ਆ? ਤੁਹਾਨੂੰ ਵੀਡੀਓ ਸੁਣਾਉਣ ਦੀ ਲੋੜ ਨਹੀਂ, ਥਾਂ ਥਾਂ ਤੇ ਤੁਸੀਂ ਦੇਖ ਲਓਗੇ, ਵਾਰ-ਵਾਰ ਕਹਿੰਦੇ ਆ ਡੇਰੇ ਸੌਦੇ ਵਾਲੇ ਤੋਂ ਵੋਟਾਂ ਲੈ ਕੇ ਐਮਐਲਏ ਬਣਦਾ ਲਹਿਰਾ ਗਾਗਾ ਤੋਂ। ਮਾੜਾ ਸੁਖਬੀਰ ਸਿੰਘ ਬਾਦਲ ਹੈ। ਕਮਾਲ ਦੀ ਗੱਲ ਹੈ ਯਾਰ, ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ। ਜਿਹਨੂੰ ਤੁਸੀਂ ਮਾੜਾ ਕਹਿੰਦੇ ਹੋ ਉਹ ਤਾਂ ਬਠਿੰਡਾ ਸੀਟ 50,000 ਤੇ ਜਿੱਤ ਜਾਂਦਾ ਹੈ, ਤੇ ਜਿਹੜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਅਸੀਂ ਚੰਗੇ ਆਂ, ਤੁਹਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਮੈਂ ਤੁਹਾਨੂੰ ਨਾਲ 2 4 5 ਬੇਨਤੀਆਂ ਹੀ ਕਰਨੀਆਂ ਨੇ। ਦੇਖੋ, ਕੌਮ ਤੇ ਇਮਤਿਹਾਨ ਪੈਂਦੇ ਰਹਿੰਦੇ ਨੇ ਤੇ ਪੈਂਦੇ ਰਹਿਣਗੇ, ਇਹਨਾਂ 'ਚ ਘਬਰਾਉਣ ਦੀ ਕਦੇ ਕੋਈ ਗੱਲ ਨਹੀਂ ਹੁੰਦੀ। ਜੇ ਦਿਨ ਹੈ ਤਾਂ ਰਾਤ ਵੀ ਪੈਣੀ ਹੈ, ਜੇ ਤੇ ਮੱਸਿਆ ਦੀ ਰਾਤ ਹੈ ਤੇ ਪੁੰਨਿਆ ਦੀ ਚਾਨਣੀ ਰਾਤ ਵੀ ਆਉਣੀ ਹੈ। ਸਿਰਫ ਤੇ ਸਿਰਫ ਲੋੜ ਸਾਨੂੰ ਕਿਸ ਗੱਲ ਦੀ ਹੈ? ਪਛਾਣ ਕਰਨੀ ਹੈ ਕਿ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਕੌਣ ਹੈ। ਆ ਚੀਮਾ ਸਾਹਿਬ ਕਹਿ ਕੇ ਗਏ ਨਾ, ਕਹਿੰਦੇ ਚੀਕਾਂ ਮਾਰਦੇ ਆ ਕਿ ਸ਼੍ਰੋਮਣੀ ਕਮੇਟੀ 'ਚ ਅਕਾਲੀ ਦਲ ਦਾ ਦਖਲ ਹਟਾਉਣਾ ਹੈ। ਮੈਂ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਸੱਚ ਕਹਿਣੋਂ ਵੀ ਹਟਦਾ ਨਹੀਂ। ਬਡੂੰਗਰ ਸਾਹਿਬ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ, ਬਾਦਲ ਸਾਹਿਬ ਮੁੱਖ ਮੰਤਰੀ ਸੀ। ਸਰਦਾਰ ਸੁਖਦੇਵ ਸਿੰਘ ਢੀਂਡਸਾ ਬਾਦਲ ਸਾਹਿਬ ਨੂੰ ਕਹਿੰਦੇ, ਬਾਦਲ ਸਾਹਿਬ ਨਨਕਿਆਣਾ ਸਾਹਿਬ ਗੁਰਦੁਆਰੇ ਦਾ ਮੈਨੇਜਰ ਬਦਲ ਦਿਓ। ਉਹ ਕਹਿੰਦੇ ਢੀਂਡਸਾ ਸਾਹਿਬ ਮੈਂ ਤਾਂ ਮੁੱਖ ਮੰਤਰੀ ਆ, ਮੈਂ ਮੈਨੇਜਰ ਨੂੰ ਕਿੱਥੋਂ ਬਦਲਦਾ? ਕਹਿੰਦੇ ਬਡੂੰਗਰ ਮੇਰੇ ਆਖੇ ਨਹੀਂ ਲੱਗਦਾ। ਉਹ ਕਹਿੰਦੇ ਤੁਹਾਡਾ ਰੌਲਾ ਕੀ ਹੈ, ਤੁਸੀਂ ਸ਼ਹਿਰ ਇਲਾਕੇ ਦੇ ਲੀਡਰ ਹੋ। ਉਹ ਕਹਿੰਦੇ ਮੇਰੀ ਗੱਲ ਨਹੀਂ ਮੰਨਦਾ, ਜਦ ਮੈਂ ਕਹਿੰਦਾ ਲੰਗਰ ਭੇਜਦੇ ਭੇਜਦਾ ਨਹੀਂ। ਉਹ ਕਹਿੰਦਾ ਪ੍ਰਧਾਨ ਤੋਂ ਕਹੋ। ਦਖਲ ਤੁਸੀਂ ਦਿੰਦੇ ਹੋ ਕਿ ਅਸੀਂ ਦਿੰਨੇ ਆ? ਮੈਂ ਕਿਸੇ ਦੇ ਉਲਟ ਨਹੀਂ ਕਹਿੰਦਾ। ਚੰਦੂ ਮਾਜਰਾ ਸਾਹਿਬ ਦੇ ਘਰ ਮੀਟਿੰਗ ਹੋਵੇ, ਲੰਗਰ ਅੰਬ ਸਾਹਿਬ ਗੁਰਦੁਆਰੇ ਤੋਂ ਜਾਂਦਾ। ਉਹ ਯਾਰ ਤੁਹਾਨੂੰ ਰੱਬ ਨੇ ਸਭ ਕੁਝ ਦਿੱਤਾ, ਘਰ ਦੀਆਂ ਰੋਟੀਆਂ ਤਾਂ ਆਪ ਪਕਾ ਲਓ, ਕਿਉਂ ਮੰਗਾਈ ਜਾਂਦੇ ਹੋ ਗੁਰਦੁਆਰਿਆਂ ਚੋਂ? ਤੇ ਕਹਿੰਦੇ ਆ ਦਖਲ ਸੁਖਬੀਰ ਸਿੰਘ ਬਾਦਲ ਦਿੰਦਾ। ਲੈ ਮੈਂ ਗਰੰਟੀ ਕਰਦਾ, ਗੁਰੂ ਦੀ ਹਜ਼ੂਰੀ 'ਚ ਕਰਦਾ, ਇੱਕ ਵਾਰੀ ਵੀ ਕਿਸੇ ਸਮਾਗਮ ਤੇ ਬਾਦਲ ਸਾਹਿਬ ਦੇ ਜਾਂ ਬਾਦਲ ਦੇ ਪਰਿਵਾਰ ਦੇ ਸਮਾਗਮ ਤੇ ਸ਼੍ਰੋਮਣੀ ਕਮੇਟੀ ਵੱਲੋਂ ਲੰਗਰ ਗਿਆ ਹੋਇਆ, ਮੈਂ ਝੰਡਾ ਚੱਕਣ ਨੂੰ ਤਿਆਰ ਹਾਂ।
ਪਰ ਅਫਸੋਸ ਗੁੰਮਰਾਹ ਕਰਦੇ ਨੇ। ਖਾਲਸਾ ਜੀ, ਸਾਨੂੰ ਅੱਜ ਲੋੜ ਸਿਰਫ ਤੇ ਸਿਰਫ ਕਿਸ ਗੱਲ ਦੀ ਹੈ? ਇਹ ਏਜੰਸੀਆਂ ਨੇ, ਇਹ ਬੀਜੇਪੀ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਉਹ ਕਿਉਂ ਮਾਰਨਾ ਚਾਹੁੰਦੀ ਆ ਅਕਾਲੀ ਦਲ ਨੂੰ? ਮੈਂ ਤੁਹਾਨੂੰ ਦੱਸਦਾ, ਆਹ ਪਾਰਲੀਮੈਂਟ ਦਾ ਸੈਸ਼ਨ ਮੁੱਕਿਆ ਨਾ ਹੁਣ, ਸਾਰੇ ਪੰਜਾਬ ਦੇ ਐਮਪੀਆਂ ਨੇ, ਸਾਰੇ ਪੰਜਾਬ ਦੇ ਐਮਪੀਆਂ ਨੇ ਕਿਹਾ ਜੀ ਪੰਜਾਬ ਨਾਲ ਵਿਤਕਰਾ ਹੋ ਰਿਹਾ, ਪੰਜਾਬ ਨੂੰ ਪੈਸੇ ਨਹੀਂ ਦੇ ਰਹੀ ਦਿੱਲੀ ਦੀ ਸਰਕਾਰ। ਸਾਰੀਆਂ ਸੁਣ ਲੈਣਾ, ਅਖਬਾਰਾਂ ਪੜ੍ਹ ਲੈਣਾ, ਕਿਸੇ ਨੇ ਟੁੱਟੇ ਮੂੰਹ ਨਾਲ ਵੀ ਕਿਹਾ ਕਿ ਨਹਿਰ ਨਹੀਂ ਬਣਨ ਦੇਵਾਂਗੇ, ਰਾਜਸਥਾਨ ਦੇ ਪਾਣੀ ਤੇ ਪੈਸੇ ਲਵਾਂਗੇ, ਚੰਡੀਗੜ੍ਹ ਪੰਜਾਬ ਨੂੰ ਦਿਓ? ਨਹੀਂ, ਨਹੀਂ ਬੋਲੇ, ਕਿਉਂਕਿ ਹਰਿਆਣੇ ਦੀ ਇਲੈਕਸ਼ਨ ਹੈ, ਹਰਿਆਣੇ ਦੀ ਇਲੈਕਸ਼ਨ ਹੈ, ਉੱਥੇ ਜਾ ਕੇ ਇਹਨਾਂ ਨੇ ਨਹਿਰ ਵੀ ਬਣਵਾਉਣੀ ਹੈ, ਉੱਥੇ ਇਹਨਾਂ ਨੇ ਉਹਨਾਂ ਨੂੰ ਪਾਣੀ ਵੀ ਭਿਜਵਾਉਣਾ ਹੈ। ਸਿਰਫ ਤੇ ਸਿਰਫ ਤੁਹਾਡੀ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਨੇ ਕਿਹਾ ਕਿ ਨਾ ਪੰਜਾਬ ਚੋਂ ਬੂੰਦ ਪਾਣੀ ਦੀ ਜਾਣ ਦੇਵਾਂਗੇ, ਨਾ ਚੰਡੀਗੜ੍ਹ ਤੇ ਆਪਣਾ ਹੱਕ ਛੱਡਾਂਗੇ, ਨਾ ਪੰਜਾਬੀ ਬੋਲਦੇ ਇਲਾਕਿਆਂ ਤੇ ਛੱਡਾਂਗੇ। ਤੁਹਾਨੂੰ ਇਹ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਦੁਸ਼ਮਣਾਂ ਦੇ ਇਸ਼ਾਰਿਆਂ ਤੇ ਚੱਲਣ ਵਾਲੇ ਇਹ, ਤੁਸੀਂ ਸਾਰਿਆਂ ਨੇ ਕੱਲ ਗੁਰਦੀਪ ਸਿੰਘ ਖਹਿਰੇ ਦੇ ਸੁਣ ਲਿਆ ਹੋਣਾ ਕਿ ਕਿਹਦੇ ਬੁਲਾਇਆਂ ਬੋਲਦੇ ਆ। ਇਹ ਵਿਚਾਰੀਆਂ ਕੁਛ ਨਹੀਂ ਦੇਖਿਆ ਨਾ, ਅਸੀਂ ਸਕੂਲਾਂ 'ਚ ਹੁੰਦੇ ਪੁਤਲੀਆਂ ਦਾ ਨਾਚ ਹੁੰਦਾ ਸੀ, ਜਿਹੜਾ ਨਚਾਉਂਦਾ ਸੀ ਉਹ ਕੱਪੜੇ ਮਗਰ ਹੁੰਦਾ ਸੀ, ਤਾਰਾਂ ਹੀ ਹਿਲਦੀਆਂ ਦਿਖਦੀਆਂ ਸੀ। ਇਹ ਨੱਚਣ ਵਾਲੇ ਨੇ, ਇਹ ਪੰਥ ਨਹੀਂ ਹੋ ਸਕਦੇ, ਇਹ ਗੁਰੂ ਦੇ ਸਿੱਖ ਨਹੀਂ ਹੋ ਸਕਦੇ। ਮੈਂ ਨਹੀਂ ਕਹਿੰਦਾ, ਭਾਈ ਗੁਰਦਾਸ ਜੀ ਕਹਿੰਦੇ ਐ, ਉਹ ਕਹਿੰਦੇ ਇੱਕ ਜਮਾਦਾਰ ਨਹੀਂ, ਮਨੁੱਖ ਦੀ ਖੋਪੜੀ 'ਚ ਕੁੱਤੇ ਦਾ ਮਾਸ ਸ਼ਰਾਬ 'ਚ ਰਿੰਨ ਕੇ ਲਈ ਜਾਵੇ ਤੇ ਉਹ ਢਕਿਆ ਹੋਇਆ। ਕਿਸੇ ਨੇ ਪੁੱਛਿਆ ਕਿ ਭਾਈ ਇਹਦੇ 'ਚ ਹੈ ਕੀ? ਉਹਨੇ ਕਿਹਾ ਮੱਧ ਵਿੱਚ ਪਾਏ ਕੇ ਕੁੱਤੇ ਦਾ ਮਾਸ, ਮਨੁੱਖ ਦੀ ਖੋਪੜੀ 'ਚ ਰਿੰਨਿਆ ਹੋਇਆ ਕੁੱਤੇ ਦਾ ਮਾਸ ਵੀ ਢੱਕ ਗਈ। ਤੇ ਉਹਨੇ ਪੁੱਛਿਆ ਇਹ ਢਕਿਆ ਕਿਉਂ ਹੈ? ਉਹ ਕਹਿੰਦੀ ਜੇ ਕਿਤੇ ਅਕਿਰਤ ਘਣ ਦੀ ਨਿਗਾਹ ਲੱਗ ਗਈ ਨਾ, ਕਿਰਤ ਘਣ ਦੀ, ਉਹ ਇਦੂੰ ਵੀ ਮਾੜੀ ਆ ਇਹ ਚੀਜ਼ ਨਾਲੋਂ ਵੀ। ਇਹ ਅਕਿਰਤ ਘਣ ਲੋਕ ਨੇ, ਅਕਿਰਤ ਘਣ ਜਿਹੜੇ ਨਾ ਵੜੇਵੇਂ ਖਾ ਚਰ ਕੇ ਮਗਰੋਂ ਸਿੰਗ ਮਾਰਨ ਵਾਲੀਆਂ ਹੁੰਦੀਆਂ ਨੇ, ਉਹਨਾਂ ਚੋਂ ਨੇ। ਪਰ ਮੈਂ ਇੱਕ ਗੱਲ ਤੁਹਾਨੂੰ ਯਕੀਨ ਨਾਲ ਕਹਿ ਦਿੰਦਾ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਕਦੇ ਸੋਚ ਲਓਗੇ, ਢੀਂਡਸਾ ਸਾਹਿਬ ਨੇ ਬਰਨਾਲਾ ਸਾਹਿਬ ਨੂੰ ਕਦੇ ਹਰਾ ਨਹੀਂ ਹੋਣ ਦਿੱਤਾ। ਆ ਬਲਦੇਵ ਮਾਨ ਜਿਹੜਾ ਹੁਣ ਉਧਰ ਚੌਧਰੀ ਬਣਿਆ ਫਿਰਦਾ ਹੈ, ਢੀਂਡਸਾ ਸਾਹਿਬ ਹਾਰ ਗਏ, ਇਹਦੇ ਹਲਕੇ ਦਿੜਬੇ ਚੋਂ ਜਿੱਤ ਗਏ 2800 ਵੋਟ ਤੇ। ਸ਼ਾਮ ਨੂੰ ਬਾਦਲ ਸਾਹਿਬ ਨੂੰ ਕਹਿੰਦੇ ਬਲਦੇਵ ਮਾਨ ਕਰਕੇ ਮੈਂ ਹਾਰ ਗਿਆ, ਇਹਨੂੰ ਪਾਰਟੀ ਚੋਂ ਕੱਢ ਦਿਓ, ਉਹਨੂੰ ਪਾਰਟੀ ਚੋਂ ਕਢਾਤਾ, ਹੁਣ ਯਾਰ ਬਣ ਗਏ ਯਾਰ। ਸੁਖਬੀਰ ਸਿੰਘ ਬਾਦਲ ਨੇ ਕਿਹਾ ਬਲਦੇਵ ਮਾਨ ਉਮਰ ਕਿੰਨੀ ਆ? ਕਹਿੰਦਾ 85 ਸਾਲ। ਉਹ ਕਹਿੰਦੇ ਹੁਣ ਆਰਾਮ ਕਰ ਲੈ। ਲੈ ਕਹਿੰਦਾ ਮੈਂ ਉਹਨਾਂ 'ਚ ਚਲੇ ਜਾਂਦਾ ਸੁਧਾਰੀਆਂ 'ਚ। ਉਹ ਸੁਧਾਰੀਆਂ 'ਚ ਜਾ ਰਲਿਆ। ਢੀਂਡਸਾ ਸਾਹਿਬ 88 ਦੇ ਉਹ ਸੁਧਾਰੀਆਂ 'ਚ।
ਹੈ। ਦੇਖੋ ਰਲੇ ਕਿਹੋ ਜਿਹੇ ਨੇ, ਇਹ ਤਿੰਨੇ ਹੀ ਨਹੀਂ ਇਕੱਠੇ ਹੁੰਦੇ। ਮੈਂ ਕਿਹਾ ਤਿੰਨਾਂ ਨੂੰ ਕਮਰੇ 'ਚ ਵਾੜ ਲਓ, ਕਹਿ ਦਿਓ ਪ੍ਰਧਾਨ ਲੱਭ ਲਓ, ਜੇ ਬਾਹਰ ਪੱਗਾਂ ਕੱਛੇ 'ਚ ਦੇ ਕੇ ਨਾ ਆਉਣ ਤਾਂ ਫੜ ਲੈਣਾ ਮੈਨੂੰ। ਇਕੱਠੇ ਹੋਏ ਫਿਰਦੇ ਨੇ, ਕਿਉਂ ਡਰਦੇ ਆ ਕਿ ਸੁਖਬੀਰ ਸਿੰਘ ਬਾਦਲ ਖਾਜੂ। ਸੁਖਬੀਰ ਸਿੰਘ ਬਾਦਲ ਨੇ ਨਹੀਂ ਖਾਣਾ, ਸੰਗਤ ਖਾਊਗੀ ਇਹ ਕਿਰਤ ਕਣਾਂ ਨੂੰ। ਤਾਂ ਮੈਂ ਆਖਰ 'ਚ ਤੁਹਾਨੂੰ ਇੱਕੋ ਬੇਨਤੀ ਕਰਦਾ, ਆ ਜਿਹੜੀ ਸੰਗਤ ਬਾਹਰ ਫਿਰਦੀ ਆ, ਤੁਸੀਂ ਵੀ ਆ ਜਾਓ ਭਾਈ, ਗੁਰੂ ਦੀ ਹਜ਼ੂਰੀ 'ਚ ਹੈ ਕਿ ਨਾ ਇਹ ਗੁਰੂ ਗ੍ਰੰਥ ਦਾ ਨਾਮ ਮਿਟਣਾ, ਨਾ ਗੁਰੂ ਪੰਥ ਦਾ ਮਿਟਣਾ, ਤੇ ਨਾ ਗੁਰੂ ਗ੍ਰੰਥ ਤੇ ਪੰਥ ਦੀ ਤਾਬਿਆ ਵਿੱਚ ਅਕਾਲ ਤਖਤ ਤੇ ਬਣੀ ਜਥੇਬੰਦੀ Shiromani Akali Dal ਦਾ ਨਾਮ ਮਿਟਣਾ। ਬਥੇਰੇ ਵਾਵ ਰੋਲੇ ਉੱਠਣਗੇ, ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਤੇ ਆਖਰ 'ਚ ਜਿੱਤ ਪੰਥ ਦੀ ਹੋਊ। ਹੁਣ ਮੈਂ ਨਾਅਰੇ ਦੋ ਤਿੰਨ ਲਵਾਉਣੇ ਆ, ਕਿਉਂਕਿ ਲੌਂਗੋਵਾਲ ਸਾਹਿਬ ਆ ਗਏ, ਮੈਂ ਵੀ ਸਮਝਦਾ ਟਾਈਮ ਹੋਈ ਜਾਂਦਾ ਹੈ। ਮੈਂ ਪਹਿਲਾਂ ਕਹੂੰਗਾ ਦੇਗ ਤੇਗ, ਤੁਸੀਂ ਕਹਿਣਾ ਫਤਿਹ। ਕੋਈ ਵੀ ਆਵਾਜ਼ ਬੋਲਣੋਂ ਨਾ ਰਵੇ, ਜਿਹੜਾ ਨਹੀਂ ਬੋਲੂ ਉਹ ਮਤਲਬ ਗੁਰੂ ਦੀ ਫਤਿਹ ਨਹੀਂ ਭਾਲਦਾ। ਦੇਗ ਤੇਗ, ਜਿੰਨੀ ਵੱਡੀ ਫਤਿਹ ਚਾਹੀਦੀ ਥੋੜੀ ਘੱਟ ਹੈ। ਉਹ ਯਾਰ ਮੈਂ ਵੀ ਆ ਦੇਖ ਲੈ ਚਿੱਟੀ ਦਾੜ੍ਹੀ ਆ, ਮੇਥੋਂ ਤੁਸੀਂ ਅੱਧੇ ਜਵਾਨ ਹੋ, ਮੈਂ ਸੰਘ ਪਾੜੀ ਜਾਂਦਾ। ਦੇਗ ਤੇਗ, ਪੰਥ ਕੀ, ਪੰਥ ਕੀ, ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ। Shiromani Akali Dal, Shiromani Akali Dal. ਹੁਣ ਮੈਂ ਨਾ ਜੈਕਾਰਾ ਬੁਲਾਉਣ ਲੱਗਾ, ਜਿੰਨੀ ਲੰਮੀ ਹੇਕ ਨਾਲ ਮੈਂ ਸਾਹ ਚੜਾ ਕੇ ਬੁਲਾਇਆ ਨਾ, ਉਨਾ ਹੀ ਲੰਬਾ ਜਵਾਬ ਦੇਣਾ।